ਹਾਂਜੀ ਬਾਈ, ਆਹ ਦੇਖੋ ਕੀਤੀ ਪਈ ਆ ਨਾ ਧਰਤੀ ਚਿੱਟੀ, ਘੱਟੋ ਘੱਟ ਚਾਰ ਚਾਰ ਪੰਜ ਪੰਜ ਫੁੱਟ ਸਨੋ ਆ ਬਾਈ। ਤੇ ਇੰਨਾ ਗੱਲਾਂ ਕਰਕੇ ਬਾਈ ਇੱਧਰ ਨਾ ਲੱਕੜ ਦੇ ਘਰ ਬਣਦੇ ਆ, ਕਿਉਂ ਜੇ ਬਾਈ ਇੱਟਾਂ ਦੇ ਘਰ ਹੋਣ ਤੇ ਇੰਨੀ ਇੰਨੀ ਸਨੋ ਪੈਂਦੀ ਆ ਤੇ ਉਹਨਾਂ ਨੂੰ ਤਾਂ ਬਈ ਸਲਾਬ ਵੀ ਚੜ੍ਹ ਜੇ, ਤੇ ਅੰਦਰੋਂ ਬਾਈ ਉਹ ਤਾਂ ਪੱਕੇ ਘਰ ਹੁੰਦੇ, ਉਹ ਤਾਂ ਅੰਦਰੋਂ ਠੰਡੇ ਰਹਿਣ ਫਿਰ ਇੰਨੀ ਬਰਫ਼ 'ਚ। ਤੇ ਇੰਨਾ ਗੱਲਾਂ ਕਰਕੇ ਵੀ ਇੱਧਰ ਜ਼ਿਆਦਾ ਲੱਕੜ ਦੇ ਘਰ ਬਣਦੇ ਹੈਗੇ, ਕਿਉਂਕਿ ਨਾ ਤਾਂ ਇਹਨਾਂ ਨੂੰ ਸਲਾਬ ਚੜ੍ਹਦੀ ਆ, ਬਾਕੀ ਬਈ ਅੰਦਰੋਂ ਗਰਮ ਹੁੰਦੇ, ਹੀਟਰ ਹੂਟਰ ਲੱਗੇ ਹੁੰਦੇ ਹਰੇਕ ਘਰਾਂ 'ਚ। ਤੇ ਜੇ ਬਈ ਪੱਕੇ ਘਰ ਹੋਣ, ਉਹਨਾਂ ਨੂੰ ਤਾਂ ਸਲਾਬ ਚੜ੍ਹ ਜੇ ਤੇ ਬਾਕੀ ਉਹਨਾਂ ਦੀ ਬੁਨਿਆਦ ਵੀ ਘੱਟ ਹੀ ਹੁੰਦੀ ਆ, ਕਿਉਂਕਿ ਵੀਹ ਪੱਚੀ ਸਾਲ ਮਸਾਂ ਕੱਟਦੇ ਹੈਗੇ। ਤੇ ਇੰਨੀ ਸਨੋ 'ਚ ਤਾਂ ਬਈ ਸੀਮੈਂਟ ਵਗੈਰਾ ਲੈਣ ਲੱਗ ਜੇ। ਤੇ ਇਹ ਘਰ ਜਿਹੜੇ ਹੁਣ ਲੱਕੜ ਦੇ ਆ, ਇਹ ਘੱਟੋ ਘੱਟ ਸੌ ਸੌ ਸਾਲ ਬਈ ਕਿਧਰੇ ਨਹੀਂ ਮਰਦੇ। ਬਾਕੀ ਇੰਨਾ ਚੱਲ ਵੀ ਅਗਲਾ ਸਾਲ ਦੋ ਸਾਲਾਂ ਬਾਅਦ ਪੇਂਟ ਪੂੰਟ ਕਰਵਾਈ ਜਾਂਦਾ ਰਹਿੰਦਾ ਗਾ ਤੇ ਮਾੜਾ ਮੋਟੇ ਰੈਨੋਵੇਟ ਹੁੰਦੇ ਰਹਿੰਦੇ ਹੈਗੇ, ਤਾਂ ਕਰਕੇ ਬਈ ਇੱਧਰ ਨਾ ਲੱਕੜ ਦੇ ਘਰ ਕਾਮਯਾਬ ਆ। ਸਨੋ ਪੈਂਦੀ ਆ ਬਾਹਲੀ, ਆਹ ਦੇਖ ਲਓ ਹੁਣ ਘੱਟੋ ਘੱਟ ਚਾਰ ਚਾਰ ਪੰਜ ਪੰਜ ਫੁੱਟ ਸਨੋ ਆ ਗਈ। ਤੇ ਬਈ ਇਹ ਮਾਰਚ ਤੱਕ ਆਈਂ ਪਈ ਹੈ, ਪਈ ਰਹਿਣੀ ਹੈਗੀ, ਕਿਹੜਾ ਖੁਰਦੀ ਹੈਗੀ, ਕਿਉਂਕਿ ਟੈਂਪਰੇਚਰ ਤਾਂ ਮਾਈਨਸ 'ਚ ਆ। ਇਹ ਤਾਂ ਫਿਰ ਹੁਣ ਐਂ ਜੰਮੀ ਰਹੂਗੀ ਤੇ ਚੱਕਣੀ ਪਊਗੀ। ਇੰਨਾ ਗੱਲਾਂ ਕਰਕੇ ਫਿਰ ਬਈ ਇੱਧਰ ਲੱਕੜ ਦੇ ਘਰ ਹੀ ਕਾਮਯਾਬ ਆ, ਆਹ ਪੱਕੇ ਘਰ ਨਹੀਂ। ਬਾਕੀ ਬਈ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਬਈ।